ਟ੍ਰੈਫਿਕ ਸ਼ੁਰੂ ਤੋਂ ਹੀ ਲੋਕਾਂ ਦੀ ਸਮੱਸਿਆ ਰਹੀ ਹੈ ਤੇ ਜਿਸ ਨੂੰ ਦੂਰ ਕਰਨ ਲਈ ਲਗਾਤਾਰ ਕਦਮ ਚੱਕੇ ਜਾ ਰਹੇ ਨੇ। ਇਨਕਰੋਚਮੈਂਟ ਜਿਹੜੇ ਕਰਦੇ ਨੇ ਦੁਕਾਨਦਾਰ, ਉਹਨਾਂ ਤੇ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ, ਪਰ ਉੱਥੇ ਹੀ ਲਗਾਤਾਰ ਦੇਖਿਆ ਜਾਂਦਾ ਹੈ ਲੋਕ ਨਹੀਂ ਹਟਦੇ, ਦੁਕਾਨਦਾਰ ਨਹੀਂ ਹਟਦੇ। ਉਹਨਾਂ ਦੇ ਵੱਲੋਂ ਦੁਕਾਨ ਦੇ ਬਾਹਰ ਸਮਾਨ ਰੱਖਿਆ ਜਾਂਦਾ ਹੈ, ਲੋਕਾਂ ਨੂੰ ਆਵਾਜਾਈ 'ਚ ਦਿੱਕਤ ਆਉਂਦੀ ਹੈ ਤੇ ਟ੍ਰੈਫਿਕ ਦੀ ਸਮੱਸਿਆ ਉੱਥੇ ਵੱਧ ਜਾਂਦੀ ਹੈ। ਹੁਣ ਇਸ ਨੂੰ ਵੇਖਦੇ ਹੋਏ ਵੱਡੇ ਕਦਮ ਜਿਹੜੇ ਚੱਕੇ ਗਏ ਨੇ। ਖਬਰ ਜਿਹੜੀ ਇਸ ਵੇਲੇ ਦੀ ਮੋਗਾ ਤੋਂ ਸਾਹਮਣੇ ਆ ਰਹੀ ਹੈ, ਦੱਸ ਦਈਏ ਮੋਗਾ ਦੇ ਵਿੱਚ ਹੁਣ ਹਰਜੀਤ ਸਿੰਘ ਦੇ ਵੱਲੋਂ ਟ੍ਰੈਫਿਕ ਇੰਚਾਰਜ ਦਾ ਅਹੁਦਾ ਸੰਭਾਲਿਆ ਗਿਆ। ਅਹੁਦਾ ਸੰਭਾਲਦੇ ਉਹਨਾਂ ਨੇ ਇੱਕ ਵੱਡਾ ਐਕਸ਼ਨ ਲਿਆ ਹੈ। ਜਿਹੜੇ ਹੁੱਲੜਬਾਜ਼ੀ ਕਰਨ ਵਾਲੇ ਨੇ, ਉਹਨਾਂ ਨੂੰ ਵੀ ਚੇਤਾਵਨੀ ਦੇ ਦਿੱਤੀ ਹੈ। ਮੋਗਾ ਸ਼ਹਿਰ ਦੇ ਵਿੱਚ ਆ ਰਹੀ ਜਿਹੜੀ ਟ੍ਰੈਫਿਕ ਦੀ ਸਮੱਸਿਆ, ਉਸ ਨੂੰ ਵੇਖਦੇ ਹੋਏ ਐਸਐਸਪੀ ਮੋਗਾ ਦੇ ਨਿਰਦੇਸ਼ਾਂ ਦੇ ਤਹਿਤ ਹਰਜੀਤ ਸਿੰਘ ਵੱਲੋਂ ਅੱਜ ਟ੍ਰੈਫਿਕ ਇੰਚਾਰਜ ਦਾ ਅਹੁਦਾ ਸੰਭਾਲ ਲਿੱਤਾ ਗਿਆ। ਅੱਜ ਅਹੁਦਾ ਸੰਭਾਲਦੇ ਉਹਨਾਂ ਨੇ ਟ੍ਰੈਫਿਕ ਪੁਲਿਸ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਨਜਾਇਜ਼ ਕਬਜ਼ੇ ਕਰਦੇ ਨੇ, ਯਾਨੀ ਕਿ ਦੁਕਾਨ ਦੇ ਬਾਹਰ ਸਮਾਨ ਰੱਖਦੇ ਨੇ, ਉਹਨਾਂ ਨੂੰ ਹਟਾਇਆ ਜਾਵੇ, ਜਿਸ ਦੀ ਜਾਣਕਾਰੀ ਪ੍ਰੈਸ ਵਾਰਤਾ ਕਰਦੇ ਹੋਏ ਟ੍ਰੈਫਿਕ ਇੰਚਾਰਜ ਦੇ ਵੱਲੋਂ ਖੁਦ ਦਿੱਤੀ ਗਈ ਹੈ। ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਵੀ ਦੁਕਾਨ ਦੇ ਬਾਹਰ ਸਮਾਨ ਰੱਖਦੇ ਨੇ, ਯਾਨੀ ਕਿ ਨਜਾਇਜ਼ ਕਬਜ਼ੇ ਕਰਦੇ ਨੇ, ਇਨਕਰੋਚਮੈਂਟ ਕਰਦੇ ਨੇ, ਉਹਨਾਂ ਦੇ ਖਿਲਾਫ ਪੂਰੀ ਕਾਰਵਾਈ ਕੀਤੀ ਜਾਵੇਗੀ ਤੇ ਜਿਹੜੇ ਹੁੱਲੜਬਾਜ਼ੀ ਕਰਦੇ ਨੇ ਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਨੇ, ਉਹਨਾਂ ਦੇ ਖਿਲਾਫ ਵੀ ਪੂਰੀ ਕਾਰਵਾਈ ਕੀਤੀ ਜਾਵੇਗੀ। ਗੱਲਬਾਤ ਕਰਦੇ ਹਾਂ ਪੁਲਿਸ ਦੇ ਵੱਲੋਂ ਹਰਜੀਤ ਸਿੰਘ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ, ਇਹ ਵੀ ਤੁਸੀਂ ਸੁਣੋ।
ਅਜੇ ਗਾਂਧੀ ਆਈਪੀਐਸ ਐਸਐਸਪੀ ਸਾਹਿਬ ਮੋਗਾ ਜੀ ਨੇ ਮੇਰੀ ਪੋਸਟਿੰਗ ਕੀਤੀ ਆ ਬਤੌਰ ਟ੍ਰੈਫਿਕ ਇੰਚਾਰਜ ਮੋਗਾ ਔਰ ਨਾਲ ਹੀ ਗਾਈਡੈਂਸ ਦਿੱਤੀ ਆ, ਹਦਾਇਤ ਦਿੱਤੀ ਆ ਵੀ ਮੋਗੇ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਤਾਣੀ ਜਿਹੜੀ ਉਲਝੀ ਆ, ਉਹਨੂੰ ਸਹੀ ਕਰਨਾ। ਮਾਨਯੋਗ ਐਸਐਸਪੀ ਸਾਹਿਬ ਦੇ ਆਦੇਸ਼ਾਂ ਤੇ ਅੱਜ ਅਸੀਂ ਮੋਗਾ ਸ਼ਹਿਰ, ਮੇਨ ਬਾਜ਼ਾਰ, ਅੰਮ੍ਰਿਤਸਰ ਰੋਡ, ਮਜੈਸਟਿਕ ਰੋਡ ਔਰ ਕਬਾੜ ਬਾਜ਼ਾਰ ਨੂੰ ਕਲੀਅਰ ਕੀਤਾ। ਕਬਾੜ ਬਾਜ਼ਾਰ ਤੁਸੀਂ ਦੇਖਿਆ ਹੋਊਗਾ, 60 ਫੁੱਟ ਦੀ ਗਲੀ ਆ। ਜਦੋਂ ਅਸੀਂ ਗਏ, ਸਿਰਫ ਉੱਥੇ 10 ਫੁੱਟ ਹੀ ਲੰਘਣ ਨੂੰ ਜਗ੍ਹਾ ਬੜੀ ਔਖੀ ਸੀ। ਉਹ ਤਿੰਨ ਮਹੱਲਿਆਂ ਨੂੰ ਜਗ੍ਹਾ ਲੱਗਦੀ ਆ, ਤਿੰਨ ਮਹੱਲਿਆਂ ਦਾ ਰਸਤਾ ਉਹ ਬਿਲਕੁਲ ਬਲੌਕ ਸੀ, ਲੋਕ ਬੜੇ ਪਰੇਸ਼ਾਨ ਸੀਗੇ। ਉਹ ਸਾਰੇ ਜਿਹੜੇ ਨਜਾਇਜ਼ ਕਬਜ਼ੇ ਜਿਹੜੇ ਕਬਾੜ ਬਾਜ਼ਾਰ ਦੇ, ਉਹ ਸਾਰੇ ਕਲੀਅਰ ਕਰਾਏ ਗਏ ਔਰ ਅੱਗੇ ਤੋਂ ਸਖਤ ਹਦਾਇਤ ਕੀਤੀ ਗਈ ਹੈ ਵੀ ਜੇ ਕੋਈ ਇੱਥੇ ਕਬਜ਼ਾ ਕਰੂਗਾ ਜਾਂ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਜਾਊਗੀ।
ਹੋਰ ਕਿਹੜੀ ਕਿਹੜੀ ਜਗ੍ਹਾ ਤੋਂ ਨਜਾਇਜ਼ ਕਬਜ਼ੇ ਹਟਾਏ?
ਬਸ ਅੱਜ ਮੇਨ ਬਾਜ਼ਾਰ ਕੀਤਾ, ਅੰਮ੍ਰਿਤਸਰ ਰੋਡ ਕੀਤਾ, ਮਜੈਸਟਿਕ ਰੋਡ ਕੀਤਾ ਔਰ ਕਬਾੜ ਬਾਜ਼ਾਰ ਕੀਤਾ। ਹੁਣ ਅਸੀਂ ਅੱਗੇ ਅਗਲੇ ਮਤਲਬ ਕਰ ਰਹੇ ਹਾਂ, ਮੰਡੀ ਦੇ ਵਿੱਚ ਜਾ ਰਹੇ ਹਾਂ, ਖਾਲਸਾ ਰੋਡ ਨੂੰ ਜਿਹੜਾ ਹੋਰ ਕਲੀਅਰ ਕਰ ਰਹੇ ਹਾਂ, ਦੁਸਾਂਝ ਰੋਡ ਨੂੰ ਕਰ ਰਹੇ ਹਾਂ ਜਾਂ ਪ੍ਰਤਾਪ ਰੋਡ, ਰੇਲਵੇ ਰੋਡ, ਸਾਰੇ ਅਸੀਂ ਜਾਣੇ, ਮਤਲਬ ਰੈਗੂਲਰ ਚੱਲਣਾ ਕੰਮ। ਇਹ ਅੱਜ ਨਹੀਂ ਜਿਹੜਾ ਹੁਣ ਕਰਤਾ, ਇਹ ਰੈਗੂਲਰ ਜਿਹੜੀ ਐਕਸਰਸਾਈਜ਼ ਚੱਲਦੀ ਰਹਿਣੀ ਹੈ।
ਸਰ, ਕੀ ਕਮੀ ਸਮਝਦੇ ਹੋ? ਹਰ ਵਾਰ ਟ੍ਰੈਫਿਕ ਇੰਚਾਰਜ ਨਵੇਂ ਲੱਗ ਜਾਂਦੇ, 2 ਕੁ ਦਿਨ ਕਾਫੀ ਜਿਹੜਾ ਕੰਮ ਹੁੰਦਾ, ਉਸ ਤੋਂ ਬਾਅਦ ਬਰਨਾਲਾ ਫਿਰ ਉੱਥੇ ਦਾ ਉੱਥੇ।
ਮੈਨੂੰ ਪਹਿਲਾਂ ਦਾ ਤਾਂ ਪਤਾ ਨਹੀਂ ਗਾ, ਮੈਂ ਆਪਦਾ ਦੱਸ ਸਕਦਾ। ਮੈਂ 2 ਸਾਲ ਪਹਿਲਾਂ ਕੰਮ ਕੀਤਾ, ਤੁਸੀਂ ਦੇਖਿਆ, ਸ਼ਹਿਰ ਦੇ ਲੋਕਾਂ ਨੇ ਵੀ ਦੇਖਿਆ, ਲੋਕਾਂ ਨੇ ਬੜਾ ਪਿਆਰ ਸਤਿਕਾਰ ਦਿੱਤਾ ਔਰ ਅਸੀਂ ਰਲ ਮਿਲ ਕੇ ਕੰਮ ਕੀਤਾ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਮੈਂ ਅੱਜ ਤੋਂ ਪੋਸਟਿੰਗ ਕੀਤੀ, ਮੇਰੇ 5 ਘੰਟੇ ਦਾ ਤੁਸੀਂ ਕੰਮ ਦੇਖ ਲਿਆ। ਤੇ ਉਹ ਜਿਹੜਾ 5 ਘੰਟੇ ਦਾ ਕੰਮ ਦੇਖਿਆ, ਇਹ ਰੈਗੂਲਰ ਐਂ ਹੀ ਚੱਲੂ ਜਿੰਨਾ ਚਿਰ ਮੈਂ ਇੱਥੇ ਟ੍ਰੈਫਿਕ ਇੰਚਾਰਜ ਹਾਂ।
ਸਰ, ਤੁਸੀਂ ਜਾਂਦੇ ਹੋ ਕਬਾੜੀਆ ਬਾਜ਼ਾਰ ਦੇ ਵਿੱਚ, ਸਮਾਨ ਪਾਸੇ ਕਰਾਉਂਦੇ ਹੋ, ਵਾਪਸ ਆਉਂਦੇ ਹੋ, ਘੰਟੇ ਬਾਅਦ ਫਿਰ ਉੱਥੇ ਟਰੈਕਟਰ ਖੋਲ ਲੈਂਦੇ ਆ ਟਰੈਕਟਰ।
ਐਸਐਚਓ ਸਾਹਿਬ,
ਹਾਂ, ਅੱਗੇ ਇਸੇ ਤਰ੍ਹਾਂ ਹੀ ਹੁੰਦਾ ਸੀਗਾ, ਪਰ ਹੁਣ ਨਹੀਂ ਇਹ ਹੋਊਗਾ। ਹੁਣ ਉਹਨਾਂ ਨੂੰ ਸਖਤ ਹਦਾਇਤ ਕੀਤੀ, ਅੱਜ ਅਸੀਂ ਨੋਟਿਸ ਵੀ ਜਾਰੀ ਕਰ ਰਹੇ ਹਾਂ। ਅਗਾਂਹ ਤੋਂ ਜਿਹੜਾ ਵੀ ਕੋਈ ਬਾਅਦ ਚ ਕਰਨ ਦੀ ਕੋਸ਼ਿਸ਼ ਕਰੂਗਾ, ਉਹਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਜਾਊਗੀ।
ਇਸ ਦੇ ਬਾਵਜੂਦ ਵੀ ਉੱਥੇ ਸਮਾਨ ਰੱਖਿਆ ਜਾਂਦਾ, ਫਿਰ ਸਖਤ ਕਾਰਵਾਈ ਚ ਕੀ ਹੋਊਗਾ?
ਸਖਤ ਕਾਰਵਾਈ ਦੇ ਵਿੱਚ ਅਸੀਂ ਕਾਰਪੋਰੇਸ਼ਨ ਦਾ ਸਹਿਯੋਗ ਲਵਾਂਗੇ। ਕਾਰਪੋਰੇਸ਼ਨ ਵਾਲਿਆਂ ਨੂੰ ਨਾਲ ਲੈ ਕੇ ਉਹਨਾਂ ਸਮਾਨ ਜ਼ਬਤ ਹੋਊਗਾ, ਉਹਨਾਂ ਦੇ ਭਾਰੀ ਜੁਰਮਾਨੇ ਕੀਤੇ ਜਾਣਗੇ।
ਹਰਜੀਤ ਸਿੰਘ ਜੀ, ਟ੍ਰੈਫਿਕ ਦੀ ਵਿਗੜਦੀ ਸਥਿਤੀ ਨੂੰ ਦੇਖਦੇ
ਸ਼ਹਿਰ ਦੇ ਵਿੱਚ ਕਾਫੀ ਜਿਹੜੇ ਈ ਰਿਕਸ਼ਾ ਦੀ ਤਾਦਾਦ ਵਧੀ ਹੋਈ ਹੈ। ਈ ਰਿਕਸ਼ਾ ਨੂੰ ਲੈ ਕੇ ਜੇ ਸਰਕਾਰੀ ਹਸਪਤਾਲ ਦੀ ਗੱਲ ਕੀਤੀ ਜਾਵੇ ਜਾਂ ਮੇਨ ਚੌਂਕ ਜਿੱਥੇ ਖਾਸ ਕਰਕੇ ਟ੍ਰੈਫਿਕ ਦਫ਼ਤਰ ਹੈ, ਕਾਫੀ ਜਿਹੜਾ ਜਮਾਵੜਾ ਲੱਗਿਆ ਹੈ, ਪਰ ਜਿਹੜੇ ਉਹਨਾਂ ਦੇ ਉੱਤੇ ਜਿਹੜੇ ਬੈਠੇ ਆਕਾ, ਉਹ ਕੋਈ ਕਾਰਵਾਈ ਨਹੀਂ ਕਰਨ ਦਿੰਦੇ ਪੁਲਿਸ ਨੂੰ।
ਈ ਰਿਕਸ਼ਾ ਨਾਲ ਮੇਰੀ ਮੀਟਿੰਗ ਹੋ ਰਹੀ ਆ, ਕੁਛ ਨਾਲ ਮੈਂ ਮੀਟਿੰਗ ਕਰ ਲਈ ਆ, ਕੁਛ ਯੂਨੀਅਨ ਨੂੰ ਬੁਲਾ ਲਿਆ। ਬਾਕੀ ਸਾਰੀਆਂ ਯੂਨੀਅਨ ਨੂੰ ਬੁਲਾ ਕੇ ਉਹਨਾਂ ਨੂੰ ਪ੍ਰੋਪਰ ਹਦਾਇਤ ਕੀਤੀ ਜਾਣੀ ਆ ਵੀ ਉਹ ਆਪਦੇ ਨੰਬਰ ਲਵਾਉਣ। ਪਹਿਲੀ ਗੱਲ ਰਜਿਸਟ੍ਰੇਸ਼ਨ ਉਹ ਜ਼ਰੂਰੀ ਆ, ਨੰਬਰ ਲੱਗਣਾ ਜ਼ਰੂਰੀ ਆ, ਔਰ ਸਵਾਰੀ ਕਿਵੇਂ ਲਾਉਣੀ ਤੇ ਕਿਵੇਂ ਚੜਾਉਣੀ ਆ। ਈ ਰਿਕਸ਼ਾ ਖੱਬੇ ਲਾ ਕੇ ਸਵਾਰੀ ਨੂੰ ਲਾਉਣਾ, ਸੱਜੇ ਪਾਸੇ ਅਸੀਂ ਰੱਸਾ ਬਣਾਉਣ ਲੱਗੇ ਆ ਵੀ ਸੱਜੇ ਪਾਸੇ ਕੋਈ ਸਵਾਰੀ ਨਾ ਉਤਰੇ। ਔਰ ਇਹਨਾਂ ਨੂੰ ਪ੍ਰੋਪਰ ਅਸੀਂ ਟ੍ਰੇਨਿੰਗ ਵੀ ਦੇਵਾਂਗੇ। ਇਹਨਾਂ ਨੂੰ ਨੌਲੇਜ ਨਹੀਂ ਗੀ ਜ਼ਿਆਦੀ ਵੀ ਕਿਵੇਂ ਚਲਾਉਣੇ। ਆਮ ਲੋਕ ਜਿਹੜਾ ਜਣਾ ਖਣਾ ਜਿਹੜਾ ਈ ਰਿਕਸ਼ਾ ਲਈ ਫਿਰਦਾ, ਇਹਨਾਂ ਨੂੰ ਪ੍ਰੋਪਰ ਅਸੀਂ ਗਾਈਡ ਕਰਾਂਗੇ, ਇਹਨਾਂ ਨੂੰ ਸਮਝਾਵਾਂਗੇ।
ਲਾਇਸੈਂਸ ਮੈਂਡੇਟਰੀ ਨਹੀਂ ਹੈਗਾ ਜੀ ਉਹਨਾਂ ਦੀ?
ਹਾਂਜੀ,
ਡਰਾਈਵਿੰਗ ਲਾਇਸੈਂਸ ਮੈਂਡੇਟਰੀ ਨਹੀਂ ਹੈਗਾ ਉਹਨਾਂ ਦੀ?
ਮੈਂਡੇਟਰੀ ਦੇਖੋ, ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਡਰਾਈਵਿੰਗ ਲਾਇਸੈਂਸ ਜਿੰਨਾ ਕੋਲੇ ਹੈ ਨਹੀਂ ਉਹ ਚੈੱਕ ਕਰਾਂਗੇ, ਜੇ ਨਾ ਹੋਣਗੇ ਉਹਨਾਂ ਨੂੰ ਹਦਾਇਤ ਕਰਾਂਗੇ ਵੀ ਡਰਾਈਵਿੰਗ ਲਾਇਸੈਂਸ ਆਪਦੇ ਪ੍ਰੋਪਰ ਬਣਾਓ।
ਸਰ, ਕੁਝ ਨੌਜਵਾਨਾਂ ਦੇ ਵਹੀਕਲਾਂ ਤੇ ਪ੍ਰੈਸ਼ਰ ਹਾਰਨ ਤੇ ਬੁਲਟ ਦੇ ਪਟਾਕੇ ਆ ਜਿਹੜੇ ਉਹ ਲਗਾਤਾਰ ਸ਼ਹਿਰ ਦੇ ਵਿੱਚ ਵਜਾਏ ਜਾ ਰਹੇ ਆ ਉਹਨਾਂ ਦੇ।
ਜਿਹੜੇ ਪਹਿਲਾਂ ਵੱਜ ਗਏ ਵੱਜ ਗਏ, ਹੁਣ ਨਹੀਂ ਵੱਜਣਗੇ। ਹੁਣ ਬੁਲਟ ਜਿਹੜਾ ਸਾਡੇ ਨਜ਼ਰ ਦੇ ਵਿੱਚ ਆ ਗਿਆ, ਤੁਸੀਂ ਆਪ ਹੀ ਦੇਖੋਗੇ ਕਿਵੇਂ ਪਟਾਕੇ ਪੈਂਦੇ। ਉਹ ਭੁੱਲ ਜਾਣ ਜਿਹੜੇ ਪਟਾਕੇ ਇਹਨਾਂ ਨੇ ਪਾ ਲਿਆ।
ਟ੍ਰੈਫਿਕ।
ਮੇਰੀ ਉਹਨਾਂ ਨੂੰ ਬੇਨਤੀ ਵੀ ਆ ਵੀ ਅੱਜ ਹੀ ਆਪਦੇ ਜਿਹੜੇ ਉਹ ਕਲੀਅਰ ਕਰ ਲੈਣ। ਫਿਰ ਜਿਹੜਾ ਇਹ ਬੁਲਟ ਦਾ ਪਟਾਕਾ, ਜਿਹਨੇ ਦਾ ਪਟਾਕਾ ਪਾਉਂਦਾ ਉਹਦੇ ਤਾਂ ਕਰਨੀ ਕਾਰਵਾਈ, ਜਿਹੜੇ ਮਿਸਤਰੀ ਨੇ ਉਹ ਲਾਇਸੈਂਸ ਲਾਇਆ ਬਣਾਇਆ ਹੋਊਗਾ, ਲਾਇਆ ਹੋਊਗਾ, ਉਹਦੇ ਤੇ ਵੀ ਕਾਰਵਾਈ ਕੀਤੀ ਜਾਊਗੀ।
ਸਰ, ਕਾਫੀ ਵਾਰ ਵੀ ਇਸ ਤਰ੍ਹਾਂ ਦੇ ਜਿਹੜੇ ਹਦਾਇਤਾਂ ਦਿੱਤੀ ਗਈ ਹੈ, ਬੁਲਟ ਤੇ ਪਟਾਕੇ ਪਾਉਣ ਦੀ ਗੱਲ ਕੀਤੀ ਜਾਵੇ ਜਾਂ ਟ੍ਰੈਫਿਕ ਦੀ ਗੱਲ ਕੀਤੀ ਜਾਵੇ ਜਾਂ ਈ ਰਿਕਸ਼ਾ ਦੇ ਉੱਤੇ ਜਿਹੜੇ ਨੰਬਰ ਲੱਗੇ ਗਏ, ਹਰ ਵਾਰ ਕਿਹਾ ਜਾਂਦਾ, ਪਰ ਪਰਨਾਲਾ ਫਿਰ ਉੱਤੇ ਦਾ ਉੱਤੇ ਫਿਰ ਉਹੀ ਕਾਰਵਾਈ ਨਹੀਂ ਹੁੰਦੀ।
ਨਹੀਂ, ਹੁਣ ਨਹੀਂ ਇਹੋ ਜਿਹੀ ਗੱਲ ਹੋਊਗੀ। ਇਹ ਰੈਗੂਲਰ ਸਾਰੇ ਐਕਸਰਸਾਈਜ਼ ਚੱਲਦੀ ਰਹੀ। ਮੈਂ ਜਦੋਂ ਵੀ ਤੁਹਾਨੂੰ ਮਿਲੂੰਗਾ ਰੋਡ ਦੇ ਉੱਤੇ ਮਿਲੂੰਗਾ, ਭਲਾ ਉਹ ਗਰਮੀ ਹੋਵੇ ਭਲਾ ਸਰਦੀ ਹੋਵੇ, ਜਦੋਂ ਵੀ ਮਿਲੂੰਗਾ ਮੈਂ ਰੋਡ ਤੇ ਮਿਲੂੰਗਾ। ਕੋਈ ਨਾ ਕੋਈ ਐਕਸਰਸਾਈਜ਼ ਚੱਲਦੀ ਹੋਊਗੀ। ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊ ਜੇ ਕੋਈ ਇਹੋ ਜਿਹੀ ਕੋਈ ਕਰੂਗਾ।
ਸਰ, ਖਾਸ ਕਰਕੇ ਜਿਹੜਾ ਮੇਨ
ਅੱਜ ਮੈਂ ਮੀਟਿੰਗ ਕਰ ਰਿਹਾ ਮਿੰਨੀ ਬੱਸਾਂ ਦੇ ਪ੍ਰਧਾਨ ਨੂੰ ਬੁਲਾ ਕੇ ਤੇ ਉਹਨਾਂ ਦੇ ਜਿਹੜੀ ਯੂਨੀਅਨ ਨੂੰ ਬੁਲਾ ਕੇ ਉਹਨਾਂ ਨਾਲ ਗੱਲ ਕਰਕੇ ਉਹਨਾਂ ਨੂੰ ਪ੍ਰੋਪਰ ਸਮਝਾਇਆ ਜਾਊਗਾ ਵੀ ਤੁਸੀਂ ਵੀ ਜਿਹੜੀਆਂ ਬੱਸਾਂ ਵੀ ਆ ਬੱਸ ਸਟੈਂਡ ਦੇ ਅੰਦਰ ਲਾਓ, ਜਿਹੜੀਆਂ ਉਹਨਾਂ ਤੋਂ ਜਗ੍ਹਾ ਲਓ, ਅੰਦਰ ਹੀ ਸਵਾਰੀ ਲਾਓ ਤੇ ਅੰਦਰ ਹੀ ਚੜਾਓ। ਮੇਰੀ ਸਾਰੇ ਲੋਕਾਂ ਨੂੰ ਬੇਨਤੀ ਆ ਵੀ ਇਹ ਜਿਹੜਾ ਟ੍ਰੈਫਿਕ ਦਾ ਮਸਲਾ ਹੁੰਦਾ, ਇਕੱਲੀ ਟ੍ਰੈਫਿਕ ਪੁਲਿਸ ਦਾ ਇਕੱਲੀ ਕਾਰਵਾਈ ਨਹੀਂ ਗੀ, ਸਾਰਿਆਂ ਦਾ ਸਹਿਯੋਗ ਜ਼ਰੂਰੀ ਆ। ਜਿਹੜੇ ਦੁਕਾਨਦਾਰ ਵੀਰ ਆ, ਆਪਾਂ ਨੂੰ ਪਤਾ ਸਾਡਾ ਮੇਨ ਬਾਜ਼ਾਰ ਜਿਹੜਾ ਬਹੁਤ ਭੀੜ ਆ, ਦੁਕਾਨਦਾਰ ਵੀਰਾਂ ਨੂੰ ਬੇਨਤੀ ਆ ਵੀ ਉਹ ਆਪਦਾ 2-2 ਫੁੱਟ ਸਮਾਨ ਜਿਹੜਾ ਪਿੱਛੇ ਰੱਖਣ, ਕੋਈ ਨਜਾਇਜ਼ ਜਿਹੜੇ ਕਬਜ਼ੇ ਕੀਤੇ ਪਿੱਛੇ ਹਟਾਉਣ, ਤਾਂ ਕਿ ਸਾਡਾ ਜਿਹੜੀ ਐਂਬੂਲੈਂਸ ਤੇ ਫਾਇਰ ਬ੍ਰਿਗੇਡ ਦੇ ਸਾਰੇ ਮੇਨ ਬਾਜ਼ਾਰ ਦੇ ਵਿੱਚ ਹੀ ਜਾਣਾ ਹੁੰਦਾ। ਤੇ ਇਸੇ ਤਰ੍ਹਾਂ ਜਿਹੜੇ ਟੂ ਵੀਲਰ ਵਹੀਕਲ ਆ, ਉਹਨਾਂ ਨੂੰ ਮੇਰੀ ਬੇਨਤੀ ਹੈ ਹੈਲਮਟ ਪਾ ਕੇ ਰੱਖਣ। ਜਿਹੜੇ ਫੋਰ ਵੀਲਰ ਵਹੀਕਲ ਆ, ਉਹਨਾਂ ਨੂੰ ਮੇਰੀ ਬੇਨਤੀ ਹੈ ਸੀਟ ਬੈਲਟ ਲਾ ਕੇ ਰੱਖਣ, ਆਪਦੇ ਪੂਰੇ ਦਸਤਾਵੇਜ਼ ਰੱਖਣ। ਜਿਹੜਾ ਵੀ ਮੇਨ ਬਾਜ਼ਾਰ ਦੇ ਵਿੱਚ ਕੋਈ ਕੰਮਕਾਰ ਰੋਜ਼ ਰੋਜ਼ਾਨਾ ਦੇ ਕੰਮਕਾਰ ਦੇ ਵਿੱਚ ਲੋਕ ਆਉਂਦੇ ਆ, ਉਹਨਾਂ ਵਾਸਤੇ ਪਾਰਕਿੰਗ ਦਾ ਪ੍ਰਬੰਧ ਕੀਤਾ ਗਿਆ। ਜਿਵੇਂ ਥਾਣਾ ਸਿਟੀ ਦੀ ਬੈਕ ਸਾਈਡ ਆ, ਆਪਣਾ ਰੇਲਵੇ ਸਟੇਸ਼ਨ ਆ, ਮੰਡੀ ਦੇ ਵਿੱਚ ਆ, ਸਿਵਲ ਹਸਪੀਟਲ ਆ, ਉਹ ਆਪਦੀਆਂ ਗੱਡੀਆਂ ਪਾਰਕਿੰਗ ਕਰਕੇ ਤੇ ਫਿਰ ਆਪਦਾ ਜਿਹੜੇ ਖਰੀਦਾ ਫਰੋਖਤ ਕਰਨ। ਤੇ ਜਿਹੜੇ ਗੁੰਡਾ ਅਨਸਰ, ਮੇਰੀ ਉਹਨਾਂ ਨੂੰ ਚੇਤਾਵਨੀ ਆ, ਜਿਹੜੇ ਬੁਲਟ ਵਾਲੇ ਜਾਂ ਕੋਈ ਹੋਰ ਜਿਹੜੇ ਗੁੰਡਾਗਰਦੀ ਕਰਦੇ ਜਾਂ ਵਿਦਆਊਟ ਨੰਬਰ ਤੋਂ ਕੋਈ ਮੋਟਰਸਾਈਕਲ, ਸ਼ਰੀਫ ਲੋਕ ਆ ਜਿਹੜੇ, ਉਹਨਾਂ ਵਾਸਤੇ ਟ੍ਰੈਫਿਕ ਪੁਲਿਸ ਬਿਲਕੁਲ ਪਿਆਰ ਸਤਿਕਾਰ ਰਿਸਪੈਕਟ ਦੇ ਨਾਲ ਕੰਮ ਕਰੂਗੀ। ਔਰ ਜਿਹੜੇ ਕੋਈ ਗੁੰਡਾਗਰਦੀ ਕਰਨਗੇ, ਜਿਹੜਾ ਇੱਥੇ ਕੋਈ ਹੁੱਲੜਬਾਜ਼ੀ ਕਰਨਗੇ, ਉਹਨਾਂ ਨਾਲ ਸਖਤੀ ਨਾਲ ਨਿਬੜਿਆ ਜਾਊਗਾ, ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ, ਉਹਨਾਂ ਨੂੰ ਬਾਉਂਡ ਕੀਤਾ ਜਾਊਗਾ, ਵੱਡੇ ਜੁਰਮਾਨੇ ਕੀਤੇ ਜਾਣਗੇ।
ਸਰ, ਇੱਕ ਗੱਲ ਹੋਰ ਹੈ ਜੀ, ਜਿਹੜੇ ਸਕੂਲ
ਜਦੋਂ ਸੀਗਾ, ਮੈਨੂੰ ਪਤਾ ਸਕੂਲ ਕਿੰਨੇ ਵਜੇ ਲੱਗਦਾ, ਕਿੰਨੇ ਵਜੇ ਛੁੱਟੀ ਹੁੰਦੀ। ਮੈਂ ਪ੍ਰੋਪਰ ਆਪ ਵੀ ਜਾਊਂਗਾ ਔਰ ਮੇਰਾ ਮੁਲਾਜ਼ਮ ਵੀ ਖੜੂਗਾ ਜਦੋਂ ਛੁੱਟੀ ਹੋਊਗੀ। ਬਿਲਕੁਲ ਗੁੰਡਾਗਰਦੀ ਦਾ ਨਾਮੋ ਨਿਸ਼ਾਨ ਖਤਮ ਕੀਤਾ ਜਾਊਗਾ ਮੋਗੇ ਦੇ ਵਿੱਚ। ਬਿਲਕੁਲ ਆਮ ਵਰਗੇ ਵਧੀਆ ਲੋਕ, ਆਮ ਜਨਤਾ ਆਰਾਮ ਨਾਲ ਆਊਗੀ ਤੇ ਆਰਾਮ ਨਾਲ ਜਾਊਗੀ। ਇੱਕ ਮਿੰਟ 'ਚ ਜਿਹੜਾ ਤੁਹਾਡਾ ਜਿਹੜਾ ਸਫ਼ਰ ਅਸੀਂ ਕਲੀਅਰ ਕਰਾਂਗੇ ਮੇਨ ਬਾਜ਼ਾਰ, ਕਿਸੇ ਨੂੰ ਸਮਾਂ ਵੀ ਬਚਾਵਾਂਗੇ, ਟਾਈਮ ਵੀ ਬਚਾਵਾਂਗੇ, ਤੇਲ ਵੀ ਬਚਾਵਾਂਗੇ।